ਬੱਲੇ ਨੀ ਬਿੱਲੇ ਬਿੱਲੇ ਨੈਣਾਂ ਵਾਲੀਏ, ਇੱਕ ਤੇਰੀਆਂ ਅੱਖਾਂ ਨੇ ਮੁੰਡੇ ਪੱਟ ਤੇ ਬਿੱਲੇ ਬਿੱਲੇ।
ਲੋਕੀ ਇਹ ਬੋਲੀਆਂ ਵਾਲੇ ਨੂੰ ਗਾਲਾਂ ਕੱਢੀ ਜਾਂਦੇ ਆ, ਇਹ ਸਾਰਾ ਕੁਝ ਸਕ੍ਰਿਪਟਡ ਆ। ਉਹ ਕੁੜੀ ਇੰਸਟਾ ਤੇ ਵੀਡੀਓ ਪਾਉਂਦੀ ਆ, ਉਹ ਪਹਿਲਾਂ ਹੀ ਪਲੈਨਿੰਗ ਨਾਲ ਉਹਨੇ ਬੋਲੀ, ਕੀ ਪਤਾ ਉਹਨੇ ਹੀ ਬਣਾ ਕੇ ਦਿੱਤੀ ਹੋਵੇ ਤੇ ਉਹ ਵੀਡੀਓ ਬਣਾਤੀ।
ਬਿਨਾਂ ਹਾਰਡ ਵਰਕ ਨਿਕਲੇ ਨਾ ਆਊਟਪੁੱਟ ਨੀ, ਸਾਡੇ ਕੰਧਾਂ ਕੋਲੋਂ ਦੀ ਨਾ ਉਡਾਰੀਆਂ, ਅਸੀਂ ਖਿੜ ਕੇ ਤੂਫਾਨੇ ਮਾਰਦੇ ਸੀ।
ਆ ਗਿਆ, ਕੌਣ ਆ ਗਿਆ? ਬਾਜੀ ਜੰਡ ਦੇ ਟੱਟੇ ਮਲਣ ਵਾਲਾ ਆ ਗਿਆ। ਆ ਗਿਆ, ਇਹਨੂੰ ਸਨਮਾਨਿਤ ਕਰੋ, ਇਹਦੀ ਬੁੰਡ ਵਿੱਚ ਬਾਜੀ ਜੰਡ ਦਾ ਲੰਨ ਦਿਓ।
ਸਾਰਿਆਂ ਨੂੰ ਕਹਿਣਾ ਚਾਹੁੰਦੀ, ਮੈਂ ਅੰਮ੍ਰਿਤ ਨਹੀਂ ਛਕਿਆ ਜੇ। ਜਿੱਦਣ ਮੈਂ ਅੰਮ੍ਰਿਤ ਛਕ ਲਾਂਗੀ, ਉਦਣ ਮੈਂ ਸਭ ਕੁਝ ਆਪਣਾ ਬਾਣਾ ਤੱਕ ਚੇਂਜ ਕਰਦਾ। ਹੁਣ ਮੈਂ ਇੱਕਦਮ ਮਤਲਬ ਸਿੱਖੀ ਰੂਪ ਚ ਆ ਜਾਂਦੀ ਹਾਂ। ਮੇਰਾ ਕੰਮ ਨਹੀਂ ਹੈਗਾ ਕੋਈ ਅੱਗੇ, ਮੇਰੀ ਫੈਮਿਲੀ ਮੇਰੇ ਸਿਰ ਤੇ ਚੱਲਦੀ, ਮੇਰਾ ਸਾਰਾ ਮੇਰੇ ਭੈਣ ਭਰਾ ਬੈਠੇ। ਜੋ ਚੀਜ਼ ਤੋਂ ਮੈਨੂੰ ਇਨਕਮ ਆ ਰਹੀ ਹੈ, ਮੈਂ ਕਿੱਦਾਂ ਬੰਦ ਕਰ ਦਵਾਂ ਇੱਕਦਮ? ਜਿੱਦਣ ਮੈਨੂੰ ਲੱਗੂਗਾ ਕਿ ਹਾਂ ਪਾਇਲ, ਤੇਰਾ ਆਹ ਚੀਜ਼ ਬਣ ਰਹੀ ਹੈ, ਚਾਰ ਪੈਸੇ ਆ ਰਹੇ, ਮੈਂ ਆਪਣੀ ਫੈਮਿਲੀ ਸੰਭਾਲ ਰਹੀ।
ਤੂੰ ਭਾਵੇਂ ਬਿਕਨੀ 'ਚ ਘੁੰਮ, ਪਰ ਦਮਾਲਾ ਨਹੀਂ ਤੂੰ ਬੰਨ੍ਹਣਾ, ਤੈਨੂੰ ਅੱਜ ਦੱਸਤਾ ਮੈਂ, ਕਿਉਂਕਿ ਤੂੰ ਸਿੱਖੀ ਨੂੰ ਪ੍ਰਮੋਟ ਕਰੇ, ਤੂੰ ਹੁੰਦੀ ਕੌਣ ਆ ਸਿੱਖੀ ਨੂੰ ਪ੍ਰਮੋਟ ਕਰਨ ਵਾਲੀ? ਸਿੱਖੀ ਨੂੰ ਪ੍ਰਮੋਟ ਕੀਤਾ ਸੀ ਸਾਡੇ ਸਿੰਘਾਂ ਨੇ, ਜਿਨ੍ਹਾਂ ਆਪਣੀਆਂ ਜਾਨਾਂ ਵਾਰੀਆਂ। ਤੂੰ ਕੀ ਕੀਤਾ ਸਿੱਖੀ ਲਈ? ਸਿੱਖੀ ਨੂੰ ਤੇਰੀ ਲੋੜ ਨਹੀਂ, ਤੈਨੂੰ ਸਿੱਖੀ ਦੀ ਲੋੜ ਆ ਵਿਊਆਂ ਖਾਤਰ।